ਕਿਉਂਕਿ ਤੁਹਾਡੇ ਤੇ ਖਾਸ ਕਰਕੇ ਇਸ ਗੱਲ ਦਾ ਬਹੁਤ ਵੱਡਾ ਇਲਜ਼ਾਮ ਲੱਗ ਰਿਹਾ ਵਾਰ-ਵਾਰ ਕਿ ਤੁਹਾਡਾ ਧਿਆਨ ਸਟੇਜ ਵੱਲ ਨਹੀਂ ਹੈ। ਜਿਨ੍ਹਾਂ ਦੀ ਲੋੜ ਨਹੀਂ ਖੜੇ ਹੋਣ ਦੀ, ਉਹ ਖੜੇ ਹੈ। ਜਿਨ੍ਹਾਂ ਦੀ ਲੋੜ ਹੈ ਕਿਤੇ ਨਾ ਕਿਤੇ ਕਿਸੇ ਮੀਡੀਆ ਨਾਲ ਗੱਲ ਕਰਨੀ ਹੈ, ਕੋਈ ਇੰਟੈਲੀਜੈਂਸੀ ਨਾਲ ਗੱਲ ਕਰਨੀ ਹੈ, ਸੂਬਾਈ ਆਗੂ ਸਾਥੀ ਸਾਡੇ ਬੈਠੇ ਹੈ। ਇਸ ਕਰਕੇ ਤੁਹਾਡੇ ਤੇ ਇਸ ਗੱਲ ਦਾ ਇਤਰਾਜ਼ ਹੈ, ਇਲਜ਼ਾਮ ਹੈ। ਕਿਰਪਾ ਕਰਕੇ ਇਸ ਨੂੰ ਲਾਹ ਕੇ ਜਾਇਓ ਕਿ ਇਹ ਇਤਰਾਜ਼ ਅੱਜ ਹੀ ਇੱਥੇ ਆਪਾਂ ਛੱਡ ਕੇ ਜਾਈਏ, ਪਹਿਲਾਂ ਦੋ ਕੁ ਨਾਅਰੇ ਲਾਈਏ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿਛਲੇ ਸਾਥੀ ਆਪਣੀਆਂ ਗੱਲਾਂ ਦੇ ਵਿੱਚ ਅਜੇ ਵੀ ਲੱਗੇ ਹੋਏ ਆ। ਲੜਦੇ ਲੋਕ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੋ ਸਾਥੀਓ, ਮਸਲਾ ਬੜਾ ਗੰਭੀਰ ਹੈ, ਅਹਿਮ ਹੈ, ਪਰ ਜਿੰਨੇ ਕੁ ਅਸੀਂ ਅਵੇਸਲੇ ਬੈਠੇ ਹਾਂ ਇਸ ਗੱਲ ਵਾਸਤੇ, ਜਿੰਨੇ ਕੁ ਅਸੀਂ ਲਾਪਰਵਾਹੀ ਵਰਤ ਰਹੇ ਹਾਂ, ਤਾਂ ਸਾਡੇ ਵਾਸਤੇ ਬਹੁਤ ਵੱਡਾ ਸਵਾਲ ਆਉਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਆਉਂਦੀਆਂ ਪੁਸ਼ਤਾਂ ਸਾਨੂੰ ਇਸ ਗੱਲ ਤੇ ਸਵਾਲ ਕਰਨਗੀਆਂ ਕਿ ਜਦੋਂ ਲੜਨ ਦਾ ਮੌਕਾ ਸੀ, ਉਦੋਂ ਤੁਸੀਂ ਲੜੇ ਨਹੀਂ, ਉਦੋਂ ਤੁਸੀਂ ਡਰੇ ਰਹੇ, ਉਦੋਂ ਤੁਸੀਂ ਬੋਲੇ ਨਹੀਂ। ਕਿਉਂਕਿ ਭਾਵੇਂ ਸੂਬੇ ਦੀ ਸਰਕਾਰ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ, ਲਗਾਤਾਰ ਅਸੀਂ ਤਾਂ ਜਿਵੇਂ ਕਿਹਾ ਜਾਂਦਾ ਹੈ, ਉਹ ਫਿਰੇ ਨੱਕ ਬਣਾਉਣ ਨੂੰ ਤੇ ਉਹ ਫਿਰੇ ਨੱਕ ਕਢਾਉਣ ਨੂੰ। ਅਸੀਂ ਤਾਂ ਮੰਗ ਇਹ ਕਰਦੇ ਹਾਂ ਕਿ ਭਰਤੀ ਕੀਤੀ ਜਾਵੇ, ਨਵੀਆਂ ਪੋਸਟਾਂ ਕੱਢੀਆਂ ਜਾਣ, ਰੁਜ਼ਗਾਰ ਦਿੱਤਾ ਜਾਵੇ। ਪਰ ਮਸਲਾ ਤਾਂ ਇਸ ਤੋਂ ਅੱਗੇ ਖੜਾ ਹੈ। ਜਿਹੜੇ ਸਾਥੀ ਲੱਗੇ ਹੋਏ ਆ, ਜਿਹੜੇ ਲਿਸਟਾਂ 'ਚ ਆ ਗਏ, ਜਿੱਥੇ ਆਪਾਂ ਬੈਠੇ ਆ 100 ਮੀਟਰ ਦੇ ਅੰਦਰ ਪੀਏਯੂ ਦੇ ਆਡੀਟੋਰੀਅਮ ਦੇ ਵਿੱਚ, ਤੁਹਾਡੇ ਯਾਦ ਹੋਣਾ, ਜਦੋਂ 41 61 ਨੂੰ ਆਰਡਰ ਦਿੱਤੇ ਆ ਤਾਂ 262 ਸਾਥੀ ਅਜੇ ਉਸ ਲਿਸਟ ਦੇ ਵਿੱਚੋਂ ਬਾਹਰ ਹੈ। ਜਿਹੜੇ ਲੱਗ ਗਏ, ਜਿਨ੍ਹਾਂ ਨੇ ਸਾਲ 2 ਸਾਲ ਲਾ ਵੀ ਲਏ, ਉਹਨਾਂ ਨੂੰ ਵੀ ਰੀਕਾਸਟ ਕੀਤਾ ਜਾ ਰਿਹਾ ਹੈ। ਇਸ ਕਰਕੇ ਜਦੋਂ ਕਿਤੇ ਲੱਗਦਾ ਕਿ ਸਾਡੀ ਮੰਗ ਦੀ ਗੱਲ ਖੜੀ ਹੈ, ਆ ਮੈਂ ਵੇਖ ਰਿਹਾ ਸੀ ਭੈਣਾਂ ਦਾ, ਕੁਝ ਕੁ ਭੈਣਾਂ ਦਾ ਨੂੰ ਇਹ ਨਹੀਂ ਪਤਾ ਕਿ ਸਟੇਜ ਤੇ ਬੁਲਾਰੇ ਕੀ ਬੋਲ ਰਹੇ ਆ। ਇੱਕੋ ਗੱਲ 66-35 ਵਾਲੀਆਂ ਭੈਣਾਂ ਦੀ ਗੱਲ ਸੁਣ ਰਿਹਾ ਸੀ ਕਿ ਜੀ ਇਕੱਲਾ ਮਸਲਾ ਹੀ ਬਦਲੀਆਂ ਦਾ ਹੈ, ਇਸ ਤੋਂ ਵੀ ਵੱਡੇ ਮਸਲੇ ਪਏ ਹੈ, ਇਸ ਤੋਂ ਵੀ ਅੱਗੇ ਸਮੱਸਿਆਵਾਂ ਪਈਆਂ ਨੇ। ਪੁਰਾਣੀ ਪੈਨਸ਼ਨ ਪਈ ਹੈ, ਕਿਉਂਕਿ 58 ਸਾਲ ਦੇ ਹੋ ਕੇ ਬਿਰਧ ਢੱਗੇ ਵਾਂਗੂ ਤੁਹਾਡਾ ਰੱਸਾ ਲਾਹ ਦਿੱਤਾ ਜਾਣਾ ਹੈ। 58 ਸਾਲ ਤੁਹਾਨੂੰ ਵਰਤ ਕੇ ਖੁੱਲ੍ਹਾ ਛੱਡ ਦਿੱਤਾ ਜਾਣਾ ਹੈ। ਤੁਹਾਡਾ ਭਵਿੱਖ, ਤੁਹਾਡੇ ਬਜ਼ੁਰਗਾਂ ਦਾ ਭਵਿੱਖ, ਤੁਹਾਡੇ ਬੱਚਿਆਂ ਦਾ ਭਵਿੱਖ ਕੀ ਹੋਊਗਾ? ਗੱਲ ਤਾਂ ਇਹ ਵੀ ਸੋਚਣ ਵਾਲੀ ਹੈ। ਇਸ ਤੋਂ ਵੀ ਅੱਗੇ ਮਸਲੇ ਖੜੇ ਹੈ। ਇਸ ਕਰਕੇ ਰਲ ਕੇ ਇਕੱਠੇ ਹੋ ਕੇ ਹੰਭਲੇ ਮਾਰਨ ਦੀ ਲੋੜ ਹੈ। ਇਸ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ ਕਿ ਮਸਲਾ ਕੱਲਾ ਸਾਡਾ ਇੱਥੇ ਇੱਕ ਦਿਨ ਆ ਕੇ ਬਦਲੀਆਂ ਦਾ ਨਹੀਂ, ਕੱਲਾ ਰੀਕਾਸਟ ਦਾ ਨਹੀਂ, ਕੱਲਾ ਕਿਸੇ ਵਿਸ਼ੇਸ਼ ਕੈਟਾਗਰੀ 66, 35, 41, 61 ਦਾ ਨਹੀਂ। ਮਸਲਾ ਤਾਂ ਸਿੱਖਿਆ ਵਿਭਾਗ ਨੂੰ ਬਚਾਉਣ ਦਾ ਵੀ ਪਿਆ ਹੈ। ਮਸਲਾ ਤਾਂ ਪੁਰਾਣੀਆਂ ਪੈਨਸ਼ਨਾਂ ਦੀ ਬਹਾਲੀ ਦਾ ਵੀ ਪਿਆ ਹੈ। ਮਸਲਾ ਤਾਂ ਹੋਰ ਸਾਡੇ ਪੰਜਾਬ ਦੇ ਉਹਨਾਂ ਸਕੂਲਾਂ ਨੂੰ ਜਿਹੜੇ ਟਾਟਾ ਵਰਗਿਆਂ ਨੂੰ, ਏਅਰਟੈਲ ਵਰਗਿਆਂ ਨੂੰ ਦੇਣ ਵਾਸਤੇ ਪਿਛਲੇ ਸਮੇਂ ਦੀ ਸਰਕਾਰ ਨੇ ਕੋਸ਼ਿਸ਼ਾਂ ਕੀਤੀਆਂ ਸੀ, ਜਦੋਂ ਇਹੀ ਤੁਕਬੰਦ ਕਰਨ ਵਾਲਾ ਭੰਡ ਇਸ ਗੱਲ ਤੇ ਉੱਚੇ ਉੱਚੇ ਬਿਆਨ ਦਿੰਦਾ ਸੀਗਾ ਤੇ ਅੱਜ ਖੁਦ ਉਸੇ ਰਸਤੇ ਤੇ ਹੈ, ਕਿਉਂਕਿ ਗੱਲ ਇਹਦੇ ਵੱਸ ਦੀ ਨਹੀਂ, ਗੱਲ ਨੀਤੀਆਂ ਨੂੰ ਮੋੜਾ ਦੇਣ ਦੀ ਹੈ। ਜਿਹੜੀਆਂ ਨੀਤੀਆਂ ਘੜ ਕੇ ਆਉਂਦੇ ਸਮਿਆਂ 'ਚ ਸਾਡੇ ਤੇ ਥੋਪੀਆਂ ਜਾ ਰਹੀਆਂ ਨੇ, ਸਾਡੇ ਤੇ ਲਾਗੂ ਕੀਤੀਆਂ ਜਾ ਰਹੀਆਂ ਨੇ। ਤੇ ਅੱਜ ਭਾਵੇਂ ਕੱਲੀ ਜਿਮਨੀ ਚੋਣ ਇਹ ਨਹੀਂ, ਪਹਿਲਾਂ ਗਿੱਦੜਬਾਹੇ ਵੀ ਹੋ ਕੇ ਹਟੀ ਹੈ ਇਸੇ ਜ਼ਿਲ੍ਹੇ ਦੇ ਵਿੱਚ। ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਮੁੱਲਾਂਪੁਰ ਦੇ ਨੇੜੇ ਵੀ ਆਪਾਂ ਕਰਕੇ ਹਟੇ ਆ, ਜਦੋਂ ਕਾਂਗਰਸ ਸਰਕਾਰ ਹੁੰਦੀ ਸੀ। ਤਾਂ ਮਸਲਾ ਕੱਲਾ ਇੱਥੇ ਨਹੀਂ, ਸਾਨੂੰ ਇਸ ਗਿਣਤੀ ਨੂੰ ਤੈਅ ਕਰ ਲੈਣਾ ਚਾਹੀਦਾ ਹੈ। ਬੀਤੇ ਕੱਲ੍ਹ ਵੀ ਕੁਝ ਸਾਥੀ ਆ ਕੇ ਗਏ ਆ, ਕਹਿ ਦਿੱਤਾ ਜਾਂਦਾ ਕਿ ਪਿਛਲੇ ਸਮਿਆਂ ਦੇ ਮੁਕਾਬਲੇ ਬਹੁਤ ਵੱਡਾ ਇਕੱਠ ਨਿਕਲਿਆ, ਕਿਉਂਕਿ ਜਵੈ ਬਾਣ ਲਾਗਿਓ ਤਵੈ ਰੋਸ ਜਾਗਿਓ। ਇਹ ਵੀ ਵਧੀਆ ਗੱਲ ਹੈ ਜੇ ਰੋਸ ਜਾਗ ਪਏ, ਜੇ ਸਾਡੀਆਂ ਰਗਾਂ ਦਾ ਖੂਨ ਠੰਡਾ ਪੈ ਜੇ, ਜੇ ਨਸਤਰ ਲਾਇਆਂ ਵੀ ਸਾਡੀਆਂ ਰਗਾਂ ਚੋਂ ਖੂਨ ਨਾ ਸਿਮੇ, ਜੇ ਸਾਡੀ ਰਗਾਂ ਚੋਂ ਬਗਾਵਤ ਦੇ ਖੂਨ ਦੇ ਤੁਪਕੇ ਨਾ ਬੋਲਣ, ਤਾਂ ਸਾਨੂੰ ਇਸ ਗੱਲ ਤੇ ਆਪਣੇ ਆਪ ਨੂੰ ਸਵਾਲ ਕਰ ਲੈਣਾ ਚਾਹੀਦਾ ਹੈ ਕਿ ਵਾਕਈ ਅਸੀਂ, ਜਿਵੇਂ ਇਹ ਕਹਿੰਦਾ ਸੀ ਸਰਾਭਾ ਸਿੰਘ, ਸੱਚੀ ਮੁੱਚੀ ਕਰਤਾਰ ਸਿੰਘ ਸਰਾਭੇ ਦੇ ਵਾਰਸ ਆਂ? ਕੀ ਅਸੀਂ ਭਗਤ ਸਿੰਘ ਹੁਣਾਂ ਦੇ ਵਾਰਸ ਆਂ? ਕੀ ਅਸੀਂ ਬਾਬਾ ਬੰਦਾ ਸਿੰਘ ਹੁਣਾਂ ਦੇ ਵਾਰਸ ਆਂ? ਇਹ ਗੱਲ ਖੁਦ ਨੂੰ ਸਵਾਲ ਕਰ ਲੈਣਾ ਚਾਹੀਦਾ। ਤੁਸੀਂ ਸਾਰੇ ਉਹ ਲੋਕ ਹੋ, ਸੰਘਰਸ਼ੀ ਲੋਕ ਹੋ। ਠੀਕ ਹੈ, ਕਿਤੇ ਨਾ ਕਿਤੇ ਸਾਡੀ ਇਸ ਗੱਲ 'ਚ ਘਾਟ ਰਹਿ ਜਾਂਦੀ ਹੈ ਕਿ ਸਾਡੀ ਸਟੇਜ ਦੇ ਨਾਲ ਪੂਰਾ ਤਾਲਮੇਲ ਨਹੀਂ ਬਣਦਾ, ਪਰ ਤੁਸੀਂ ਲੜਨ ਵਾਲੇ ਲੋਕ ਹੋ, ਆਪਣੇ ਲਈ ਨਹੀਂ, ਤੁਸੀਂ ਦੂਜੇ ਲੋਕਾਂ ਲਈ ਲੜਨ ਵਾਲੇ ਵੀ ਹੋ। ਕਿਉਂਕਿ ਮੇਰੇ ਯਾਦ ਹੈ, ਇਸੇ ਸ਼ਹਿਰ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਜਾਂ ਪਟਿਆਲੇ ਦੇ ਵਿੱਚ, ਜਿੱਥੇ ਕਿਤੇ ਵੀ ਬੇਰੁਜ਼ਗਾਰਾਂ ਦਾ ਸੰਘਰਸ਼ ਚੱਲਦਾ ਰਿਹਾ, ਮੋਰਚਾ ਚੱਲਦਾ ਰਿਹਾ, ਹਰੇਕ ਥਾਂ ਤੇ ਸਾਂਝੇ ਮੋਰਚੇ ਵੱਲੋਂ ਤੁਸੀਂ, ਡੀਟੀਐਫ ਵੱਲੋਂ ਤੁਸੀਂ ਹਰੇਕ ਥਾਂ ਤੇ ਬੇਰੁਜ਼ਗਾਰਾਂ ਦਾ ਸਹਿਯੋਗ ਕਰਦੇ ਰਹੇ ਹੋ। 37 ਚਾਰ ਪੋਸਟਾਂ, 41 61 ਪੋਸਟਾਂ, ਉਹ ਤੁਹਾਡੇ ਸਹਿਯੋਗ ਦੇ ਨਾਲ ਬੇਰੁਜ਼ਗਾਰਾਂ ਦੇ ਸਮੇਂ ਤੇ ਲਈਆਂ ਗਈਆਂ ਪੋਸਟਾਂ ਨੇ। ਆਉਂਦੇ ਦਿਨਾਂ ਦੇ ਵਿੱਚ ਵੀ 15 ਤਰੀਕ ਨੂੰ ਇਸੇ ਥਾਂ ਤੇ, ਜਿਵੇਂ ਜਲੰਧਰ ਦੇ ਵਿੱਚ 7 ਜੁਲਾਈ ਨੂੰ ਜਾ ਕੇ ਜਿਮਨੀ ਚੋਣ ਦੇ ਵਿੱਚ ਉੱਥੋਂ ਦੇ ਉਮੀਦਵਾਰ ਦੇ ਦਫ਼ਤਰ ਦਾ ਘਿਰਾਓ ਕਰਕੇ ਬੈਠੇ ਸੀ, ਆਉਂਦੀ 15 ਤਰੀਕ ਨੂੰ ਫੇਰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਆਪਣੇ ਹੱਕਾਂ ਲਈ, ਭਾਵੇਂ ਉਹ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਹੋਣ, ਭਾਵੇਂ ਮਾਸਟਰ ਕੇਡਰ ਦੀਆਂ ਹੋਣ, ਭਾਵੇਂ ਉਮਰਾਂ ਦੀ ਛੋਟ ਦੀ ਗੱਲ ਹੋਵੇ, ਇਹਨਾਂ ਮੰਗਾਂ ਨੂੰ ਲੈ ਕੇ ਆਉਂਦੇ ਦਿਨਾਂ ਦੇ ਵਿੱਚ ਇਸੇ ਥਾਂ ਤੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਸੋ ਤੁਹਾਡੇ ਤੋਂ ਇਸ ਗੱਲ ਦੀ ਵੀ ਉਮੀਦ ਕਰਾਂਗੇ, ਜਿਸ ਕਿਸੇ ਤਰੀਕੇ ਦੇ ਨਾਲ ਤੁਸੀਂ ਬੇਰੁਜ਼ਗਾਰਾਂ ਦਾ ਆਉਂਦੇ ਸਮੇਂ ਦੇ ਵਿੱਚ ਪਿਛਲੇ ਇਤਿਹਾਸ ਵਾਂਗ ਸਹਿਯੋਗ ਕਰ ਸਕੋਗੇ, ਕਰਦੇ ਰਹੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਅੱਜ ਦੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹਾਂ। ਮੈਂ ਬੇਰੁਜ਼ਗਾਰ ਸਾਂਝੇ ਮੋਰਚੇ ਤੁਹਾਡਾ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਦੇ ਲੋਕਾਂ ਨੂੰ।